ਸਰ, ਧੋਬੀ ਘਾਟ ਨਾਕਾ ਲਾਇਆ ਹੈ ਤੇ ਸਲੈਂਸਰ ਵੀ ਪਏ ਹੋਏ ਤੁਹਾਡੇ, ਕੀ ਮਾਮਲਾ ਪੂਰਾ ਜੀ?
ਮਾਨਯੋਗ ਡੀਜੀਪੀ ਸਾਹਿਬ ਪੰਜਾਬ ਅਤੇ ਮਾਨਯੋਗ ਐਸਐਸਪੀ ਸਾਹਿਬ ਅਹ, ਹੁਸ਼ਿਆਰਪੁਰ ਜੀ ਦੇ ਸਖਤ ਦਿਸ਼ਾ ਨਿਰਦੇਸ਼ ਹਨ ਕਿ ਅਗਰ ਕੋਈ ਵੀ ਵਿਅਕਤੀ ਟੂ ਵੀਲਰ ਤੇ ਜਾਂ ਫੋਰ ਵੀਲਰ ਤੇ ਫੋਰ ਵੀਲਰ ਤੇ ਮਤਲਬ ਕਿ ਕਾਲੀਆਂ ਜਾਲੀਆਂ ਲਗਾ ਕੇ ਜਾਂ ਜੈਡ ਫਿਲਮ ਵਗੈਰਾ ਲਗਾ ਕੇ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਦਾ ਜਾਂ ਬਿਨਾਂ ਮੋਟਰ ਮਰਗਾਟਾਂ ਤੋਂ, ਬਿਨਾਂ ਨੰਬਰ ਪਲੇਟਾਂ ਤੋਂ ਟੂ ਵੀਲਰ ਤੇ ਰਾਈਡ ਕਰਦਾ, ਤਾਂ ਅਜਿਹੇ ਲੋਕਾਂ ਦੇ ਖਿਲਾਫ ਜਿਹੜਾ ਵਾ ਉਹ ਸਖਤ ਕਾਰਵਾਈ ਕੀਤੀ ਜਾਵੇ। ਅੱਜ ਅਸੀਂ ਦੌਰਾਨੇ ਡਿਊਟੀ ਦੋ ਮੋਟਰਸਾਈਕਲ ਰੋਕੇ, ਅਹ, ਬੁਲਟ, ਜਿਹੜੇ ਪਟਾਕੇ ਦੇ ਸਲੈਂਸਰ ਚੈੱਕ ਕੀਤੇ, ਜੋ ਪਟਾਕੇ ਮਾਰਦੇ ਸੀਗੇ, ਜਿਨ੍ਹਾਂ ਦੇ ਅਸੀਂ ਸਲੈਂਸਰ ਉਤਰਵਾ ਕੇ ਤੇ ਉਹਨਾਂ ਦੀ ਜਿਹੜੀ ਆ ਉਹ ਸਲੈਂਸਰਾਂ ਦੇ ਚਲਾਨ ਕੀਤੇ ਆ ਤੇ ਵਾਰਨ ਵੀ ਕੀਤਾ ਕਿ ਅੱਗੇ ਤੋਂ ਜਿਹੜੀ ਆ ਅਜਿਹੀ ਗਲਤੀ ਨਹੀਂ ਕਰਨੀ।
ਇੱਕ ਐਕਟਿਵਾ ਵਾਲਾ ਸਮਾਨ ਲੱਦਿਆ ਸੀ, ਜਿਹਦਾ ਛੋਟਾ ਹਾਥੀ ਹੁੰਦਾ ਐਕਟਿਵਾ ਤੇ, ਇੱਕ ਬਗੈਰ ਨੰਬਰੀ ਮੋਟਰਸਾਈਕਲ ਫੜਿਆ ਜੀ, ਉਹਦਾ ਕੀ ਮਾਮਲਾ ਜੀ?
ਹਾਂਜੀ। ਅਹ ਇੱਕ ਵਿਅਕਤੀ ਐਕਟਿਵਾ ਸਕੂਟਰ ਤੇ ਅਹ ਕਰਿਆਨੇ ਦਾ ਸਮਾਨ ਅਹ ਲੱਦ ਕੇ ਆਇਆ ਸੀਗਾ, ਜਿਹਦੇ ਕੋਲ ਆਪਣੇ ਐਕਟਿਵਾ ਸਕੂਟਰ ਤੇ ਬੈਠ ਵੀ ਨਹੀਂ ਸੀ ਹੁੰਦਾ, ਨਾ ਹੀ ਉਹਦੇ ਕੋਲ ਬੈਠਣ ਦੀ ਜਗ੍ਹਾ ਸੀ ਤੇ ਨਾ ਹੀ ਉਹਦੇ ਪੈਰ ਰੱਖਣ ਦੀ ਜਗ੍ਹਾ ਸੀਗੀ, ਤੇ ਜਿਸ ਨਾਲ ਮਤਲਬ ਕਿ ਕਿਸੇ ਵੀ ਤਰ੍ਹਾਂ ਦਾ ਕੋਈ ਭਿਆਨਕ ਹਾਦਸਾ ਹੋ ਸਕਦਾ ਸੀਗਾ। ਤੇ ਉਸ ਨੂੰ ਰੋਕ ਕੇ ਉਸ ਨੂੰ ਟ੍ਰੈਫਿਕ ਦੇ ਨਿਯਮਾਂ ਤੋਂ ਜਾਣੂ ਕਰਾਇਆ ਤੇ ਉਹਦਾ ਚਲਾਨ ਵੀ ਕੀਤਾ। ਤੇ ਅਹ, ਅਹ, ਉਸ ਫਿਰ ਇੱਕ ਮੋਟਰਸਾਈਕਲ ਸੀਗਾ ਜੋ ਬਿਨਾਂ ਮਰਗਾਟਾਂ ਤੋਂ, ਬਿਨਾਂ ਨੰਬਰ ਪਲੇਟ ਤੋਂ ਸੀਗੇ, ਦੋ ਲੜਕੇ ਆ ਰਹੇ, ਤਾਂ ਉਹਨਾਂ ਨੇ ਉਤੋਂ ਰੋਕ ਕੇ ਉਹਨਾਂ ਨੂੰ ਕਾਗਜ਼ਾਂ ਦੀ ਮੰਗ ਕੀਤੀ। ਉਹਨਾਂ ਕੋਲ ਵੀ ਕੋਈ ਉਹਨਾਂ ਨੇ ਕਾਗਜ਼ ਸਾਡੇ ਪੇਸ਼ ਨਹੀਂ ਕੀਤਾ। ਉਹਨਾਂ ਦਾ ਜਿਹੜਾ ਵਾ ਮੋਟਰਸਾਈਕਲ ਇੰਪਾਊਂਡ ਕੀਤਾ ਆਪਾਂ। ਤੇ ਮੇਰੀ ਹੁਸ਼ਿਆਰਪੁਰ ਨਿਵਾਸੀਆਂ ਨੂੰ ਤੇ ਅਹ, ਬੇਨਤੀ ਆ ਕਿ ਬਿਨਾਂ ਕਾਗਜ਼ਾਂ ਤੋਂ, ਅਹ, ਬਿਨਾਂ ਮਰਗਾਟਾਂ ਤੋਂ, ਬਿਨਾਂ ਵਿਦਆਊਟ ਨੰਬਰ ਪਲੇਟ ਜਿਹੜੇ ਆ ਟੂ ਵੀਲਰ ਜਾਂ ਮੋਟਰਸਾਈਕਲ ਬੁਲਟ ਤੇ ਜਿਹੜੇ ਆ ਪਟਾਕੇ ਮਰਾਉਣ ਵਾਲੇ ਨੌਜਵਾਨ ਆ, ਉਹ ਬਾਜ਼ ਆ ਜਾਣ।
ਨਿਯਮਾਂ ਦੀ ਉਲੰਘਣਾ ਕਰਦੇ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ?
ਜਿਹੜੇ ਵੀ ਨੌਜਵਾਨ ਅਹ, ਜਾਂ ਵਿਅਕਤੀ ਜਿਹੜੇ ਆ ਉਹ ਟ੍ਰੈਫਿਕ ਨਿਯਮਾਂ ਦੀ, ਚਾਹੇ ਟੂ ਵੀਲਰ ਹੋਵੇ ਚਾਹੇ ਫੋਰ ਵੀਲਰ ਹੋਵੇ, ਉਸ ਦੇ ਨਾਲ ਮਤਲਬ ਕਿ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਦੇ ਆ, ਮੇਰਾ ਉਹਨਾਂ ਨੂੰ ਸਖਤ ਸੰਦੇਸ਼ ਹੈ ਕਿ ਉਹ ਇਸ ਤੋਂ ਬਾਜ਼ ਆ ਜਾਣ, ਨਹੀਂ ਤੇ ਉਹਨਾਂ ਦੇ ਖਿਲਾਫ ਜਿਹੜੀ ਆ ਉਹ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ।